ਸਰਕਾਰ ਵੀ ਰਹੀ ਕਾਂਗਰਸ ਵੀ ਰਹੀ ਪੰਜਾਬ ਚ ਵੀ ਰਹੀ ਬੋਲਣ ਨਾਲ ਮੁੰਡੂ ਬੰਨਿਆ ਬਾਈ ਨੂੰ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਜਵਾਬ ਦੇ ਕੀ ਕੀਤਾ ਅੜਾ ਕੱਟਣਾ ਬੰਦਰ ਨੇ ਕੀ ਕੰਦਾ ਗਿਹੜਾ ਮੁੱਖ ਮੰਤਰੀ ਕਾਂਗਰਸ ਦਾ ਕਿਹੜਾ ਬਾਦਲਾ ਦਾ ਕਿਹੜਾ ਬੱਕਰ ਵਾਲਾ ਤੇ ਕਿਹੜਾ ਬੀਜੇਪੀਆ ਦਾ ਹੁਣੇ ਕੀ ਸੀ ਕਿਹੜਾ ਬੰਦਾ ਪੰਜਾਬ ਤੇ ਰਾਜ ਕਰਦਾ ਰਿਹਾ ਉਹ ਬੰਦਾ ਇੱਥੇ ਇੱਕ ਵੀ ਮੀਟਿੰਗ ਦੇ ਵਿੱਚ ਨਹੀਂ ਆਇਆ ਬਾਹਰਲੇ ਮਰਦਾਂ ਨੂੰ ਨਾਮ ਪੱਜੋ ਜਦੋਂ ਤੁਸੀਂ ਦਿੱਲੀ ਕਰਦੇ ਹੋਗੇ ਇਹ ਧਰਤੀ ਦੇ ਕਬਜ਼ੇ ਵੀ ਹੋਣੇ ਆ ਤੁਹਾਡੀਆਂ ਯੂਨੀਵਰਸਿਟੀਆਂ ਵੀ ਲੁੱਟਣਾ ਜਾਣਿਆ ਤੁਹਾਡੀਆਂ ਜ਼ਮੀਨਾਂ ਵੀ ਲੁੱਟਣਾ ਜਾਣਿਆ ਜਿੰਨੇ ਪਬਲਿਕ ਸੈਕਟਰ ਹੈ ਜਿੰਨੀਆਂ ਸਰਕਾਰੀ ਜਾਇਦਾਦਾਂ ਸਾਰੀਆਂ ਵੇਚ ਰਿਹਾ ਹੈ ਉਹਦੇ ਨੂੰ ਧਰਤੀ ਲੋੜ ਹੈ ਸਭ ਤੋਂ ਪਹਿਲਾਂ ਤਾਂ ਇੱਕਾ ਭਰਮ ਭਰੇ ਫਾਸਿਦਾ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦਾ ਕਿ ਚੰਡੀਗੜ੍ਹ ਪ੍ਰਸ਼ਾਸਨ ਦਰਦਸ਼ਣ ਕਰਨ ਵਾਲਿਆਂ ਨੂੰ ਸੰਘਰਸ਼ ਕਰਨ ਵਾਲਿਆਂ ਨੂੰ ਚੰਡੀਗੜ੍ਹ ਤੇ ਨਹੀਂ ਵੜਨ ਦਿੰਦਾ ਤੁਸੀਂ ਇਸ ਗੱਲੋਂ ਵਧਾਈ ਦੇ ਪਾਤਰ ਕਿ ਤੁਸੀਂ ਉਹ ਧੌਣ ਚ ਕਿਲਾ ਅੱਜ ਚੰਡੀਗੜ੍ਹ ਪ੍ਰਸ਼ਾਸਨ ਤੇ ਕੜਤਾ 2009 ਤੋਂ ਬਾਅਦ ਪਹਿਲੀ ਵਾਰੀ ਹੋਇਆ ਹੈ ਕਿ ਸਾਰਾ ਚੰਡੀਗੜ੍ਹ ਸੀਲ ਕੀਤਾ ਗਿਆ ਸੀ ਪਰ ਬੈਰੀਕਾਰ ਤੋੜ ਕੇ ਕੋਡ ਤੋੜ ਕੇ ਤੁਸੀਂ ਆਪਣੀ ਅੱਜ ਰਾਸ਼ਟਰ ਨੂੰ ਬਚਾਉਣ ਲਈ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਇੱਥੇ ਇਕੱਠੇ ਹੋਏ ਆ ਤੁਸੀਂ ਜਗਿਆ ਚੌਣਿਆ ਦੁੱਲਿਆਂ ਦੇ ਵਾਰਸ ਮੇਰੀ ਭਾਂ ਚੋਂ ਦੁੱਲਾ ਝਾਕਦਾ ਮੇਰੇ ਮੌਰੀ ਫੁਰਕੇ ਮਾਰ ਮੇਰੀ ਹਿੰਮਤ ਸਿੰਘ ਰਣਜੀਤ ਦੀ ਮਾ ਦੋਸ਼ਮਣ ਦਿਆਂ ਮਰੋੜ ਇਹ ਭਲੇਖਾ ਕਦੇ ਔਰੰਗਜ਼ੇਬ ਨੂੰ ਵੀ ਸੀਗਾ ਜਿਹੜਾ ਰੋਟ ਸੈਂਕੜੇ ਹਜ਼ਾਰਾ ਸੁਣਤਾ ਕਰਾ ਕੇ ਚਾਹੁੰਦਾ ਸੀ ਸੁਪਨੇ ਦੇਖਦਾ ਸੀ ਕਿ ਮੈਂ ਸਾਰੇ ਖਿੱਤੇ ਨੂੰ ਮੁਸਲਮਾਨ ਬਣਾ ਦੇਵਾਂਗਾ ਉਹੀ ਸੁਪਨੇ ਅੱਜ ਆਕਾ ਕੀ ਨਿਕਰਾਲੇ ਸੰਗੀਤ ਦੇਖ ਰਹੇ ਆ ਕਿ ਪੂਰੇ ਮੋਰਖ ਦੇ ਅੰਦਰ ਇੱਕ ਧਰਮ ਇੱਕ ਰੰਗ ਤੇ ਇੱਕ ਬੋਲੀ ਥੋਪੀ ਜਾਊਗੀ ਪਰ ਤੁਸੀਂ ਵਧਾਈ ਦੇ ਪਾਤਰਾਂ ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਐ ਇੱਥੇ ਕੋ ਸੱਜਣ ਕਾਂਗਰਸੀ ਆਏ ਆ ਵੈਸੇ ਨੇ ਆਏ ਆ ਉਹ ਜਿਹੜੇ ਯੂਨੀਵਰਸਿਟੀ ਦੇ ਸਾਫਾ ਵਿਦਿਆਰਥੀ ਰਹੇ ਨੇ ਪਰ ਮੈਂ ਪੰਜਾਬੀਓ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੀ ਯੂਨੀਵਰਸਿਟੀ ਖੋਹੀ ਗਈ ਖੋਹੀ ਗਈ ਇਹ ਭਲੇਖਾ ਕਰ ਦਿਓ ਜਿੰਨੇ ਤਾਂ ਦੇ ਡਿਪਾਰਟਮੈਂਟ ਹੈ ਸਾਰੇ ਡਿਪਾਰਟਮੈਂਟਾਂ ਦੇ ਮੁਖੀ ਕੌਣ ਲੱਗੇ ਆ ਸੰਘ ਦੇ ਬੰਦੇ ਛੋੜਾ ਬੀਵੀ ਐਂ ਵੀ ਖੋਇਆ ਗਿਆ ਛੋੜੇ ਡੈਮਾਂ ਦੇ ਪ੍ਰਬੰਧ ਖੋਲੇ ਪਾਣੀ ਖੋਲੇ ਜ਼ਿੰਮੇਵਾਰ ਕੌਣ ਆ ਬਈ ਦੱਸੋ ਇਹ ਛੱਡੋ ਕੱਲੇ ਭੰਤੇ ਦੀ ਗੱਲ 20 ਸਾਲ ਤੋਂ ਨੂੰ ਗੱਲ ਦਾ ਜਵਾਬ ਦੇ ਇੱਥੇ ਬੰਦੇ ਬੋਲ ਕੇ ਗਏ ਆ 20 ਸਾਲ ਜਿੰਨੇ ਮੁੱਖ ਮੰਤਰੀ ਰਹੇ ਆ ਜਿੰਨੇ ਸਿੱਖਿਆ ਮੰਤਰੀ ਰਹੇ ਆ ਜਿੰਨੇ ਮੈਂਬਰ ਰਹੇ ਆ ਕਿਹੜਾ ਮੁੱਖ ਮੰਤਰੀ ਕਾਂਗਰਸ ਦਾ ਕਿਹੜਾ ਬਾਦਲਾ ਦਾ ਕਿਹੜਾ ਬੱਕਰ ਵਾਲਾ ਤੇ ਕਿਹੜਾ ਬੀਜੇਪੀਆ ਦਾ ਹੁਣੇ ਕੀ ਸੀ ਜਿਹੜਾ ਬੰਦਾ ਪੰਜਾਬ ਦੇ ਰਾਜ ਕਰਦਾ ਰਿਹਾ ਉਹ ਬੰਦਾ ਇੱਥੇ ਇੱਕ ਵੀ ਮੀਟਿੰਗ ਦੇ ਵਿੱਚ ਨਹੀਂ ਆਇਆ ਉਹ ਭਰਾਵੋ ਪੰਜਾਬ ਦੇ ਲੋਕੋ ਇਹਨਾਂ ਦੇ ਕੱਲੀਆਂ ਸਿਰਾਂ ਦੇ ਪੱਕਾ ਦੀ ਨਹੀਂ ਬੋਲਦੇ ਪੰਜਾਬੀਆ ਵੋਟਾਂ ਪੰਜਾਬੀਆਂ ਤੋਂ ਲੈਂਦੇ ਆ ਪਰ ਨੀਕਾ ਥੱਲੇ ਖਾਕੀ ਪਾਈ ਫਿਰਦੇ ਆ ਅੱਜ ਅੱਜ ਜਿੱਥੇ-ਜਿੱਥੇ ਵੀ ਸਾਡੇ ਬੰਦੇ ਆਪ ਫਾਈ ਪੰਜਾਬ ਪੁਲਿਸ ਨੇ ਰੋਕਿਆ ਭਗਤ ਮਾਨ ਕਹਿੰਦਾ ਹੈ ਕਿ ਮੈਂ ਸੁਪਰੀਮ ਕੋਰਟ ਜਾਊਂਗਾ ਯੂਨੀਵਰਸਿਟੀ ਬਚਾਉਣ ਲਈ ਦੂਜੇ ਪਾਸੇ ਪੰਜਾਬ ਪੁਲਿਸ ਪੰਜਾਬ ਦੇ ਬੰਦਿਆਂ ਨੂੰ ਰੋਕ ਰਹੀ ਹੈ ਇਹ 도ਗਲੀ ਦਿੱਤੀ ਇਹਨਾਂ ਗਦਾਰਾਂ ਦੀ ਇਹ ਦਿੱਲੀ ਦੇ ਧੱਲੇ ਬਣੇ ਹੋਏ ਆ ਪਰ ਫੇਰ ਵੀ ਅਸੀਂ ਇਹਨਾਂ ਦੇ ਪੈਰਾਂ ਹੇਠਾਂ ਆ ਤੰਨੇ ਆ ਬਾਈ ਇਹ ਗਲਤੀ ਸਾਡੀ ਹੈ ਇਹਨਾਂ ਦੀ ਨਹੀਂ ਹੈਗੀ ਅੱਜ ਜਾਣੇ ਯਾਰ ਕੇ ਬੈਠਾ ਜਾਨਾਪ ਕਾਂਗਰਸੀ ਆ ਬਾਰੇ ਸਾਲ ਦਾ ਵਿਦਿਆਰਥੀ ਆ ਗੋਲਦੀ ਬੋਲ ਕੇ ਕਿਹਾ ਵਿਦਿਆਰਥੀ ਆ ਕੰਗ ਬੋਲ ਕੇ ਕਿਹਾ ਵਿਦਿਆਰਥੀ ਰਹੇ ਆ ਉਹਨਾਂ ਦਾ ਨਿੱਜੀ ਦਰਦ ਹੋ ਸਕਦਾ ਪਰ ਪਾਰਟੀ ਨਾਤੇ ਨਾਲ ਕਾਂਗਰਸੀ ਨਾਲ ਬੋਕ ਕਰਨਾ ਬਾਦਲ 2010 ਦੇ ਵਿੱਚ ਐਸੇ ਬਾਦਲਾਂ ਨੇ ਕੇਂਦਰ ਨੂੰ ਚਿੱਠੀ ਲਿਖੀ ਸੀਗੀ ਵੀ ਸਾਡੀ ਜੁਨੀਵਰਸਿਟੀ ਦਾ ਕੇਂਦਰੀਕਰਨ ਕਰਦੇ ਹੋ ਕੇਂਦਰੀ ਜੁਨੀਵਰਸਿਟੀ ਬਣਾ ਦਿਓ ਬਹੁਤ ਸੁਖਵੀਰ ਸਾਹਿਬ ਕੀ ਕਹਿੰਦਾ ਕਿ ਅਸੀਂ ਜੁਨਿਵਰਸਟੀ ਬਚਾਉਣੀ ਆ ਯਾਰ ਹੱਥ ਹੋ ਗਈ ਛੋਟੀ ਆ ਭਵਾਨਤਮਾਨ ਨੇ ਕੀ ਕੀਤਾ ਪੀਐਮ ਸ੍ਰੀ ਦਾ ਅਧੀਨ ਘੱਟੋ ਘੱਟ ਸੈਂਕੜੇ ਪੰਜਾਬ ਦੇ ਸਕੂਲ ਕੇਂਦਰ ਦੇ ਹਵਾਲੇ ਕਰਤੇ ਨਵੀਂ ਸਿੱਖਿਆ ਨੀਤੀ ਜਿਹੜੀ ਪੂਰੇ ਦਾ ਦੱਖਣੀ ਸਟੇਟਾਂ ਨੇ ਦੱਖਣੀ ਸੂਬਿਆਂ ਨੇ ਪੱਛਮੀ ਬੰਗਾਲ ਨੇ ਲਾਗੂ ਨਹੀਂ ਕੀਤੀ ਸਭ ਤੋਂ ਪਹਿਲਾਂ ਭਵਾਨਤਮਾਨ ਨੇ ਲਾਗੂ ਕੀਤੀ ਆ ਸਾਡੇ ਲੋਕ ਖਾਲੇਪਿੰਦਰ ਨਾਲ ਆ ਸੋ ਪੰਜਾਬ ਦੇ ਲੋਕੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨੋ ਧਰਤੀ ਛੱਡ ਕੇ ਨਾ ਭੱਜੋ ਭਾਈ ਬਾਹਰਲੇ ਮਲਕਾਂ ਨੂੰ ਨਾ ਭੱਜੋ ਜਦੋਂ ਧਰਤੀ ਬੇਲੀ ਕਰਦੇ ਹੋਗੇ ਇਹ ਧਰਤੀ ਦੇ ਕਬਜ਼ੇ ਵੀ ਹੋਣੇ ਆ ਤੁਹਾਡੀਆਂ ਜੁਨੀਵਰਸਿਟੀਾਂ ਵੀ ਲੁੱਟਣਾ ਜਾਣਗੀਆਂ ਤੁਹਾਡੀਆਂ ਜ਼ਮੀਨਾਂ ਵੀ ਲੁੱਟਣਾ ਜਾਣਗੀਆਂ ਜ਼ਮੀਨਾਂ ਤੁਹਾਡੀਆਂ ਜਿਹੜੀਆਂ ਆਪਣਾ ਆਤਮਾਨ ਕੀ ਕਰ ਰਿਹਾ ਹੈ ਜਿੰਨੇ ਪਬਲਿਕ ਸੈਕਟਰ ਹੈ ਜਿੰਨੀਆਂ ਸਰਕਾਰੀ ਜਾਇਦਾਦਾਂ ਸਾਰੀਆਂ ਵੇਚ ਰਿਹਾ ਹੈ ਉਹਦੇ ਨੂੰ ਨਾਰਨ ਦੀ ਲੋੜ ਹੈ ਜਿਸ ਕਰਕੇ ਇਹ ਪੰਜਾਬ ਨਾ ਛੱਡ ਕੇ ਜਾਓ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਇਹ ਪੰਜਾਬ ਨੇ ਲੁੱਟਿਆ ਜਾਣਾ ਬਾਈ ਪੰਜਾਬ ਨੇ ਤਬਾਹ ਹੋ ਜਾਣਾ ਪਰ ਮੈਂ ਕਹਿੰਦਾ ਧੰਨਵਾਦ ਕਰਦਾ ਹਾਂ ਇਹਨਾਂ ਨੌਜਵਾਨਾਂ ਦਾ ਜਿੰਨੀਆਂ ਵੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਥੇ ਇਹ ਸੰਗਠਨ ਕੀਤਾ ਇਹ ਲੜਾਈ ਲੜੀ ਹੈ ਇਹਨ ਸਾਰੇ ਪੰਜਾਬ ਨੂੰ ਇਕੱਠਾ ਕਰਤਾ ਇੱਥੇ ਲਿਆ ਕੇ ਪਰ ਗੱਲ ਇੱਥੇ ਨਹੀਂ ਕਰਨੀ ਚਾਹੀਦੀ ਓਏ ਸਾਈਡ ਦੀਆਂ ਚੋਣਾ ਤਾਂ ਹੋ ਜਾਣਗੀਆਂ ਗੱਲ ਕਿ ਤੋਰੋ ਨੰਨਪੁਰ ਸਾਹਿਬ ਦੇ ਮਤੇ ਦੀ ਗੱਲ ਕਰੋ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਬਦਲ ਘਾਰਾਂ ਦੀ ਗੱਲ ਕਰੋ ਮੈਂ ਚੰਡੀਅਰ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ ਵੀ ਰਹੀ ਪੰਜਾਬ ਵੀ ਰਹੀ ਉਹਨਾਂ ਨੇ ਮੁੱਝ ਨੂੰ ਬੁਨਿਆ ਭਾਈ ਦੋ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਭਾਈ ਦੱਸ ਜਵਾਬ ਦੇ ਤੇਰੇ ਆ ਬੋਲਦੇ ਰਹੇ ਹੋ ਡੱਟ ਕੇ ਨਹੀਂ ਨਹੀਂ ਜਵਾਬ ਦੇ ਕੀ ਕਿੰਦਾ ਸਾਡੇ ਕੈਪਟਨ ਮਨਿੰਦਰ ਨੇ ਕੀ ਕਿੰਦਾ ਗਾਂ ਸਿੰਘ ਨੇ ਮਾਰਦਾ